ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ RPD 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰੀਦੀ ਹੈ ਆਪਾਂ ਇਸ ਪ੍ਰੋਗਰਾਮ ਦੇ ਵਿੱਚ। ਜੇ ਗੱਲ ਕੀਤੀ ਜਾਵੇ ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵੇਂ ਲਾਏ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ 10 ਮਾਰਚ ਨੂੰ ਤੈਅ ਕੀਤੇ ਸਮੇਂ ਤੋਂ ਪਹਿਲਾਂ ਹੀ ਆਪਣਾ ਅਹੁਦਾ ਸੰਭਾਲ ਲਿਆ ਤੇ ਤੈਅ ਸਮੇਂ ਤੋਂ ਪਹਿਲਾਂ ਹੀ ਗਿਆਨੀ ਕੁਲਦੀਪ ਸਿੰਘ ਨੂੰ ਸੇਵਾਵਾਂ ਦਿੱਤੇ ਜਾਣ ਦੇ ਫੈਸਲੇ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਤੇ ਕਿਹਾ ਇਹ ਜਾ ਰਿਹਾ ਹੈ ਵੀ ਇਹਨਾਂ ਨੂੰ ਕੀ ਲੋੜ ਪੈ ਗਈ ਸੀ ਤੜਕੇ 2:45 ਵਜੇ ਉੱਥੇ ਪਹੁੰਚ ਕੇ ਜਿੱਥੇ ਅਖੰਡ ਪਾਠ ਸਾਹਿਬ ਹੋ ਰਿਹਾ ਹੋਵੇ ਉੱਥੇ ਮੱਥਾ ਟੇਕ ਕੇ ਤੇ ਉੱਥੋਂ ਹੁਕਮਨਾਮਾ ਚੱਲਦਾ ਲੈ ਕੇ ਤੇ ਫਿਰ ਉਸ ਦੇ ਉੱਤੇ ਦਸਤਾਰ ਦੇ ਦੇਣੀ ਤੇ ਕਿਸੇ ਦਾ ਇਹ ਕਹਿ ਦੇਣਾ ਕਿ ਇੰਜ ਜਾਪਦਾ ਹੈ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀਆਂ ਹੀ ਰਵਾਇਤਾਂ ਨੂੰ ਨਾ ਮੰਨਿਆ ਹੋਵੇ ਤੇ ਕਿਸੇ ਦਾ ਇਹ ਕਹਿਣਾ ਵੀ ਤਾਜਪੋਸ਼ੀ ਸ਼ਬਦ ਕਿਉਂ ਲਿਖਿਆ ਗਿਆ। ਇਹ ਸੇਵਾ ਸੰਭਾਲ ਹੁੰਦੀ ਹੈ ਜਿੱਥੇ ਕਿਸੇ ਤਖਤ ਦੇ ਜਥੇਦਾਰ ਨੇ ਸੇਵਾ ਸੰਭਾਲਣੀ ਹੁੰਦੀ ਹੈ ਤੇ ਤਾਜਪੋਸ਼ੀ ਤਾਂ ਰਾਜਿਆਂ ਮਹਾਰਾਜਿਆਂ ਦੀ ਹੁੰਦੀ ਹੈ। ਹੁਣ ਇਸ ਸਿਲਸਿਲੇ ਦੇ ਵਿੱਚ ਵੱਖ-ਵੱਖ ਆਗੂਆਂ ਤੇ ਜਥੇਬੰਦੀਆਂ ਦੇ ਵੱਲੋਂ SGPC ਦਾ ਵਿਰੋਧ ਹੋ ਰਿਹਾ ਹੈ। ਫਿਕਰਮੰਦੀ ਦੀ ਗੱਲ ਤਾਂ ਇਹ ਹੈ ਵੀ ਅੱਜ ਧਾਰਮਿਕ ਤੌਰ ਦੇ ਉੱਤੇ ਸਿੱਖਾਂ ਦੇ ਵਿੱਚ ਬੇਇਤਫਾਕੀ ਵਾਲਾ ਮਾਹੌਲ ਬਣਿਆ ਹੋਇਆ ਹੈ। ਪਰ ਖੈਰ ਸਿਆਸਤ ਹੈ ਜੀ, ਦੇਖਦੇ ਹਾਂ ਕਿ ਹੁਣ ਕੀ ਨਵਾਂ ਮੋੜ ਲੈ ਕੇ ਆਉਂਦੀ ਹੈ। ਸੋ ਗੱਲਬਾਤ ਕਰਾਂਗੇ, ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੇ ਤਬਾਦਲੇ ਬਾਅਦ ਨਵੇਂ ਜਥੇਦਾਰ ਦੇ ਵਜੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਸੇਵਾਵਾਂ ਸੰਭਾਲਣ ਉਪਰੰਤ ਵੱਡਾ ਰੌਲਾ ਪੈ ਗਿਆ ਹੈ। ਨਿਹੰਗ ਸਿੰਘਾਂ ਅਤੇ ਸੁਧਾਰਵਾਦੀ ਅਕਾਲੀ ਦਲ ਹੋਰਾਂ ਵੱਲੋਂ ਵਿਰੋਧ ਹੋ ਰਿਹਾ ਹੈ। ਆਖਰ ਇਹ ਧਰਮ ਅਤੇ ਸਿਆਸਤ ਦਾ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ? ਕੀ ਕਹਿਣਾ ਹੈ ਤੁਹਾਡਾ ਇਸ ਤੇ?
ਹਾਂ, ਬਿਲਕੁਲ ਗੱਲ ਹੈਗੀ ਆ ਕਿ ਕਰਮ ਜੀ, ਜੋ ਸਾਡੇ ਮਤਲਬ ਸਾਹਮਣੇ ਵਾਪਰ ਰਿਹਾ, ਕਿਸੇ ਵੀ ਧਰਮ ਸੰਪਰਦਾ ਦੀਆਂ ਨਹੀਂ ਆਪਣੀਆਂ ਰਵਾਇਤਾਂ ਹੁੰਦੀਆਂ, ਆਪਣੇ ਢੰਗ ਹੁੰਦੇ ਆ, ਅਸੀਂ ਉਹਦੇ 'ਚ ਇੰਟਰਫੇਅਰ ਨਹੀਂ ਕਰ ਸਕਦੇ।
ਜੀ ਬਿਲਕੁਲ।
ਲੇਕਿਨ ਜੋ ਅਸੀਂ ਦੇਖ ਰਹੇ ਹਾਂ ਉਹਦੇ ਬਾਰੇ ਤਾਂ ਗੱਲ ਹੋ ਸਕਦੀ ਹੈ ਨਾ।
ਬਿਲਕੁਲ।
ਜੋ ਬਿਰਤਾਂਤ ਸਿਰਜਿਆ ਜਾ ਰਿਹਾ, ਜੋ ਲੋਕ ਵਿੱਚ ਕੀਤਾ ਜਾ ਰਿਹਾ, ਉਹਦੇ ਬਾਰੇ ਅਸੀਂ ਅੱਖਾਂ ਬੰਦ ਨਹੀਂ ਕਰ ਸਕਦੇ। ਸਾਡੀ ਪੱਤਰਕਾਰਤਾ ਦਾ ਇਹੀ ਗੁਣ ਹੋਣਾ ਚਾਹੀਦਾ।
ਬਿਲਕੁਲ ਸਹੀ।
ਲੇਕਿਨ ਅਸੀਂ ਦਖਲਅੰਦਾਜ਼ੀ ਨਹੀਂ ਕਰਦੇ, ਲੇਕਿਨ ਇਹ ਜ਼ਰੂਰ ਜਿਹੜਾ ਦੀਵਾਰ 'ਤੇ ਲਿਖਿਆ ਉਹਨੂੰ ਪੜ੍ਹ ਵੀ ਸਕਦੇ ਹਾਂ। ਠੀਕ ਹੈ ਨਾ ਗੱਲ ਪਹਿਲੀ ਗੱਲ ਤਾਂ ਹੈਗੀ ਆ ਕਿ ਧਰਮ ਅਤੇ ਸਿਆਸਤ ਦੋਨੋਂ ਵੱਖ ਵੱਖ ਗੱਲਾਂ ਹੈਗੀਆਂ।
ਜੀ।
ਠੀਕ ਆ। ਬੇਸ਼ੱਕ ਸਿੱਖ ਧਰਮ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਹੈਗਾ ਪਰ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਹੈਗਾ ਉਹ ਅਪਣਾਉਣ ਦਾ ਢੰਗ ਸਹੀ ਨਹੀਂ ਗਾ।
ਜੀ,
ਠੀਕ ਹੈ ਨਾ। ਜੇ ਅਸੀਂ ਗੱਲ ਕਰਦੇ ਹੈਗੇ ਆ ਕਿ 1900 ਮਤਲਬ 20 ਤੋਂ ਪਹਿਲਾਂ ਜਦੋਂ 1925 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਆਈ ਆ ਅਤੇ ਅਕਾਲੀ ਦਲ ਬਾਅਦ 'ਚ ਆਇਆ।
ਹਾਂਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਮੌਰ ਸੀ, ਜਿਹਦਾ ਇੱਕ ਵਿੰਗ ਸੀਗਾ, ਅਤੇ 100 ਸਾਲ ਦੇ ਸਫ਼ਰ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਵਿੰਗ ਸੀਗਾ ਉਹ ਹੈਵੀ ਹੋ ਗਿਆ ਅਤੇ ਸ਼੍ਰੋਮਣੀ ਕਮੇਟੀ ਉਹਦੇ ਅਧੀਨ ਹੋ ਗਈ।
ਜੀ।
ਠੀਕ ਹੈ ਨਾ ਜੀ।
ਜੀ।
ਤੀਸਰੀ ਗੱਲ ਵੀ ਹੈਗੀ ਆ ਕਿ ਜਿਹੜਾ ਵਰਤਾਰਾ ਮੈਨੇਜਮੈਂਟ ਹੈਗੀ ਆ, ਕਿਸੇ ਵੀ ਸੰਸਥਾ ਦੀ ਮੈਨੇਜਮੈਂਟ ਹੁੰਦੀ ਆ, ਉਹਦਾ ਕੰਮ ਮੈਨੇਜਮੈਂਟ ਆਧਾਰ 'ਤੇ ਹੋਣਾ।
ਪੱਤਰਕਾਰਤਾ ਦੇ ਖੇਤਰ 'ਚ ਮੈਨੂੰ 25 ਕੁ ਸਾਲ ਅੱਖ ਖੋਲ੍ਹ ਕੇ ਦੇਖਣ ਦਾ ਪਤਾ ਲੱਗਦਾ। 25 ਕੁ ਸਾਲਾਂ ਤੋਂ ਅਸੀਂ ਵੀ ਅੱਖ ਖੋਲ੍ਹ ਕੇ ਵੇਖ ਰਹੇ ਹਾਂ ਕੀ ਵਰਤਾਰਾ ਵਾਪਰਿਆ, ਕੀ ਨਹੀਂ ਵਾਪਰਿਆ। ਤੇ ਮੈਂ ਦੇਖਿਆ ਕਿ 20-25 ਸਾਲਾਂ ਦੇ ਵਿੱਚ ਹੀ ਨਾ ਮਤਲਬ 7 ਕੁ ਵਾਰੀ ਇੱਦਾਂ ਹੋਇਆ ਵੀ ਜਦੋਂ ਅਕਾਲ ਤਖ਼ਤ ਸਾਹਿਬ ਜਥੇਦਾਰ ਬਦਲੇ ਗਏ, ਜਦੋਂ ਨਵੇਂ ਰੱਖੇ ਗਏ ਹੈਗੇ ਆ, ਇਹਨਾਂ ਦੇ ਕੋਲ ਕੋਈ ਮੈਰਿਟ ਨਹੀਂ ਗੀ, ਕੋਈ ਸਿਲੈਕਸ਼ਨ ਨਹੀਂ ਹੁੰਦੀ, ਕੋਈ ਸਿਲੈਕਸ਼ਨ ਦਾ ਮਾਪਦੰਡ ਹੈ ਨਹੀਂ ਕੋਈ ਵੀ।
ਹੂੰ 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 ਜੀ ਜੀ ਜੀ
ਠੀਕ ਆ। ਔਰ ਸਿਮਰਨਜੀਤ ਮਾਨ ਕਹਿੰਦੇ ਹੁੰਦੇ ਵੀ ਸਾਡੇ ਕਹਿੰਦੇ ਸਿੱਖਾਂ ਦੇ ਵਿੱਚ ਨਾ ਕਿਸੇ ਵੀ ਅਸੀਂ ਨੇਤਾ ਨੂੰ ਲਿਆਉਂਦੇ ਹਾਥੀ 'ਤੇ ਬਿਠਾ ਕੇ ਭੇਜਦੇ ਗਧੇ 'ਤੇ ਬਿਠਾ ਕੇ।
ਹੂੰ ਹੂੰ ਸਤਿਕਾਰ ਨਹੀਂ ਕਰਦੇ ਨਾ ਉਸ ਦਾ।
ਤੇ ਹਾਂ, ਜਿਹੜਾ ਸਭ ਤੋਂ ਸਤਿਕਾਰਤ ਇਲਾਹੀ ਜਗ੍ਹਾ 'ਤੇ ਜਥੇਦਾਰ ਅਕਾਲ ਤਖ਼ਤ ਸਾਹਿਬ ਬੈਠੇ ਆ, ਬਹਿਣਾ ਹੁੰਦਾ ਜਿਹਨੇ, ਉਹਨਾਂ ਨੇ ਉਹ ਜਿਹੜੇ ਨਿਰਧਾਰਤ ਜਿਹੜੇ ਸਿਧਾਂਤ ਹੈਗੇ ਉਹਨਾਂ ਦੀ ਪਾਲਣਾ ਕਰਨੀ ਹੁੰਦੀ ਆ।
ਜੀ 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 ਹੂੰ ਹਾਂਜੀ ਜੀ।
ਮਨੁੱਖ ਤੇ ਮਨੁੱਖ ਹੀ ਆ, ਮਨੁੱਖ ਗਲਤੀਆਂ ਕਰਦਾ ਹੈਗਾ, ਹੁੰਦਾ ਬੇਸਿਕਲੀ ਤੇ ਮਨੁੱਖ ਹੀ ਨਾ ਉਹ।
ਹੂੰ ਜੀ।
ਹੁਣ ਜੇ ਦੇਖਿਆ ਜਾਵੇ ਈਸਾਈ ਧਰਮ ਦੇ ਵਿੱਚ ਵੈਟੀਕਨ ਸਿਟੀ ਦੇ ਵਿੱਚ ਪੋਪ ਬਹਿੰਦੇ ਹੈਗੇ ਆ, ਤੇ ਪੋਪ ਦਾ ਜਿਹੜੀ ਗੱਲ ਕਹੀ ਹੈਗੀ ਆ ਉਹਨਾਂ ਲਈ ਇੱਕ ਕਾਨੂੰਨ ਹੁੰਦਾ, ਤੇ ਪੋਪ ਦੇ ਹੀ ਮਤਲਬ ਇੱਕ ਵੱਖਰੇ ਹੈਗੇ।
ਹੂੰ ਜੀ। ਹੂੰ ਬਿਲਕੁਲ ਜੀ।
ਲੇਕਿਨ ਇਹ ਜਿਹੜੇ ਪੋਪ ਜਥੇਦਾਰ ਪੋਪ ਹੈਗੇ ਸਾਡੇ ਸਿੱਖ ਧਰਮ ਦੇ, ਇਹਨਾਂ ਦੇ ਵਿੱਚ ਹੁੰਦਾ ਲੋਕਾਂ ਨੇ ਉੱਪਰੋਂ ਉੱਪਰੋਂ ਸਾਰੇ ਕਹਿੰਦੇ ਕਿ ਅਸੀਂ ਅਕਾਲ ਤਖ਼ਤ ਨੂੰ ਮੰਨਦੇ ਹੈਗੇ, ਤੇ ਮੰਨਦਾ ਮੈਂ ਕੋਈ ਨਹੀਂ ਦੇਖਿਆ ਅਜੇ ਤੱਕ।
ਹੂੰ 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 ਜੀ।
ਠੀਕ ਹੈ ਨਾ ਜੀ। ਅੱਜ ਜੋ ਚੱਲ ਰਿਹਾ ਪਿਛਲੇ 2 ਦਸੰਬਰ ਤੋਂ ਲੈ ਕੇ ਹੁਣ ਤੱਕ, ਉਹ ਪੱਬਾਂ ਭਾਰ ਹੋਏ ਪਏ ਸਾਰੀਆਂ ਸੰਸਥਾਵਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਸਿੱਧੇ ਕਰਨਾ ਜਾਂ ਸੁਖਬੀਰ ਬਾਦਲ ਨੂੰ ਕਿਵੇਂ ਠੋਕਣਾ।
ਹੂੰ ਜੀ।
ਠੀਕ ਹੈ ਨਾ ਵੀ ਕੇਵਲ ਤੇ ਕੇਵਲ ਇਹ ਪੰਜ ਤਖਤਾਂ ਦਾ ਇੱਕੋ ਇੱਕ ਏਜੰਡਾ ਰਹਿ ਗਿਆ ਕਿ ਇਹਨਾਂ ਨੂੰ ਕਿੱਦਾਂ ਠੀਕ ਕਰਨਾ, ਜਾਂ ਉਹਨਾਂ ਜਿਹੜੀ ਚੱਲ ਰਹੀ ਹੈਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਉਹਨਾਂ ਦੇ ਅਧੀਨ ਆ, ਭਾਵ ਉਹ ਸੱਤਾ ਉਹਨਾਂ ਦੇ ਕੋਲ ਹੈਗੀ ਆ, ਤੇ ਸੱਤਾ ਨੇ ਮੈਨੇਜਮੈਂਟ ਕਰਨੀ ਆ,
ਹੂੰ ਬਿਲਕੁਲ ਸਹੀ। ਹੂੰ ਜੀ।
ਸੱਤਾ ਨੇ ਹੀ ਮੈਨੇਜਮੈਂਟ ਕਰਨੀ ਹੈ ਨਾ, ਜੋ ਪਹਿਲਾਂ ਚੱਲਦਾ ਵਰਤਾਰਾ ਆ ਰਿਹਾ।
ਹਾਂਜੀ।
ਅੱਜ ਅਸੀਂ ਬਾਹਰ ਬੈਠੇ ਦੋਸ਼ ਲਾਈ ਜਾਂਦੇ, ਤੁਸੀਂ ਕਿਉਂ ਕੀਤਾ, ਤੁਸੀਂ ਆਹ ਕਿਉਂ ਕੀਤਾ, ਤੁਸੀਂ ਇੱਦਾਂ ਨਹੀਂ ਕਰਨਾ ਚਾਹੀਦਾ। ਭਾਈ ਤੁਸੀਂ ਇਲੈਕਸ਼ਨ ਹੋਵੇਗੀ ਜਿਹੜੀ ਨਹੀਂ ਹੋ ਰਹੀ ਪਿਛਲੇ 11-12 ਸਾਲ ਤੋਂ, ਇਲੈਕਸ਼ਨ ਹੋਵੇਗੀ, ਤੁਸੀਂ ਮੂਹਰੇ ਆਓ, ਤੁਸੀਂ ਸੱਤਾ ਸੰਭਾਲੋ ਤੇ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ।
ਹੂੰ ਹਾਂਜੀ। ਹੂੰ ਜੀ।
ਠੀਕ ਹੈ ਨਾ। ਹੁਣ ਜੇ ਸੁਧਾਰਵਾਦੀ ਬਾਹਰ ਗਏ ਉਹ ਵੀ ਰੌਲਾ ਪਾ ਰਿਹਾ, ਜੇ ਹੋਰ ਪਾ ਰਹੇ ਉਹ ਵੀ ਰੌਲਾ ਪਾ ਰਹੇ ਹੈਗੇ ਆ।
ਹੂੰ
ਗੱਲ ਇਹ ਹੈਗੀ, ਮੈਂ ਸੋਚਦਾ ਸੀ ਵੀ ਜਿਹੜੀ ਇਲਜ਼ਾਮ ਇਹ ਲੱਗ ਰਿਹਾ ਹੁਣ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਹੈਗੇ, ਉਹਨਾਂ ਦੀ ਟਰਨ ਉਦੋਂ ਆਈ ਹੈ ਜਦੋਂ ਰਘਬੀਰ ਸਿੰਘ ਹੋਰਾਂ ਨੂੰ ਉੱਥੋਂ ਫਾਰਗ ਕਰਤਾ, ਔਰ ਫਾਰਗ ਕਰਨ ਤੋਂ ਬਾਅਦ ਉਹਨਾਂ ਨੂੰ ਕਿਤੇ ਘਰ ਨਹੀਂ ਭੇਜਿਆ।
ਹਾਂਜੀ। ਹੂੰ ਜੀ।
ਉਹ ਹੈੱਡ ਗ੍ਰੰਥੀ ਆ, ਪਹਿਲਾਂ ਵੀ ਹੈੱਡ ਗ੍ਰੰਥੀ ਸੀ, ਉਹ ਹੈੱਡ ਗ੍ਰੰਥੀ ਹੈਗੀ, ਹੈੱਡ ਗ੍ਰੰਥੀ ਵੀ ਸਤਿਕਾਰਤ ਹੀ ਅਸਾਮੀ ਹੈ ਜਿਨ੍ਹਾਂ ਨੇ ਕੰਮ ਸ਼ੁਰੂ ਕਰ ਲਿਆ ਉੱਥੇ, ਉਹਨਾਂ ਨੇ ਉਹ ਮੰਨ ਲਿਆ।
ਹੂੰ ਹੂੰ ਹੂੰ
ਜਦੋਂ ਉਹਨਾਂ ਨੇ ਹੀ ਮੰਨ ਲਿਆ ਤੇ ਫਿਰ ਅਸੀਂ ਰੌਲਾ ਕਾਹਤੋਂ ਪਾਉਣ ਵਾਲੇ ਕੌਣ ਆ ਗਏ?
ਹੂੰ ਹੂੰ ਜੀ।
ਠੀਕ ਹੈ। ਸਭ ਤੋਂ ਖਤਰਨਾਕ ਗੱਲ ਇਹ ਸੀਗੀ ਕਿ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਇਹਨਾਂ ਨੇ ਮਤਲਬ ਕਾਰਜਕਾਰੀ 3 ਸਾਲ ਰੱਖਿਆ, ਜਥੇਦਾਰ ਰੱਖਿਆ, ਤੇ ਜਦੋਂ ਜਥੇਦਾਰ ਕਾਰਜਕਾਰੀ ਹੁੰਦੇ ਸੀ ਉਹਨਾਂ ਦੀਆਂ ਵਿਦਵਤਾਂ, ਉਹਨਾਂ ਦੀਆਂ ਭਾਵਨਾਵਾਂ ਬੜੀਆਂ ਪੋਜ਼ੀਟਿਵ ਹੁੰਦੀਆਂ, ਇਹਨਾਂ ਨਾਲ ਹੁੰਦੀਆਂ ਸੀ।
ਹੂੰ ਹਾਂਜੀ। ਹੂੰ
ਜਦੋਂ ਉਹਨਾਂ ਨੂੰ ਉੱਥੋਂ ਕਿਸੇ ਕਾਰਨ ਬਰਖਾਸਤ ਕਰਤਾ, ਉਹਨਾਂ ਦੀ ਭਾਵੇਂ ਕਿਰਦਾਰ ਕੁਸ਼ੀ ਕੀਤੀ ਗਈ ਹੈ, ਜੋ ਵੀ ਹੋਇਆ ਹੈਗਾ, ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੀਆਂ ਵਿਰੋਧੀ ਧਿਰਾਂ ਸ਼੍ਰੋਮਣੀ ਅਕਾਲੀ ਧਿਰਾਂ ਹੈਗੀਆਂ, ਉਹਨਾਂ ਦੇ ਸਪੋਕਸਮੈਨ ਬਣ ਕੇ ਬੈਠੇ ਆ ਉਹ।
ਜੀ ਜੀ। ਹੂੰ ਸਹੀ ਹੈ ਜੀ।
ਜਾਂ ਤੇ ਉਹ ਜਥੇਦਾਰ ਹੁੰਦੇ ਤੇ ਜਥੇਦਾਰ ਹੋਣ ਤੋਂ ਬਾਅਦ ਜਿਵੇਂ ਭਾਈ ਰਣਜੀਤ ਸਿੰਘ ਆਪਣੇ ਬਿਆਨ ਵੱਖਰੇ ਕਰ ਰਹੇ ਹੈਗੇ ਆ, ਉਹਨਾਂ ਨੂੰ ਚਾਹੀਦਾ ਹੈ ਕਿ ਭਾਈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ ਉਹ ਆਪਣੀ ਵੱਖਰੀ ਗੱਲ ਵੱਖਰੀ ਮੰਚ ਤੇ ਰੱਖਦੇ।
ਹਾਂਜੀ। ਹੂੰ।
ਤੇ ਉਹ ਜਦੋਂ ਵੇਖਦੇ ਕਿ ਜਿਹੜਾ ਵਿਰੋਧੀ ਧਿਰਾਂ ਦੇ ਮੰਚ ਨੂੰ ਸਾਂਝਾ ਕਰਦੇ ਆ ਤੇ ਮੰਚ ਦੀ ਅਗਵਾਈ ਕਰਦੇ ਆ, ਹਨਾ।
ਜੀ।
ਹੁਣ ਮੈਨੂੰ ਕਿਵੇਂ ਲੱਗਦਾ ਹੁੰਦਾ ਕਿ ਇਹ ਸਿੱਖ ਧਰਮ ਦੇ ਵਿੱਚ ਜਿਹੜੀ ਆਪੋ ਧਾੜ ਪੈ ਗਈ ਹੈਗੀ ਆ, ਇੱਕ ਦੂਜੇ ਨੀਵਾਂ ਦਿਖਾਉਂਦੇ ਆ, ਸਾਰੇ ਹੀ ਕਿਰਦਾਰ ਕੁਸ਼ੀ ਕਰ ਇੱਕ ਦੂਜੇ ਦੀ, ਔਰ ਇੰਨੀਆਂ ਨਿਮਾਣਾਂ ਤੱਕ ਚਲੇ ਜਾਂਦੇ ਆ, ਪਰਿਵਾਰਾਂ ਤੱਕ ਚਲੇ ਜਾਂਦੇ ਆ, ਤੇ ਉਦੋਂ ਸ਼ਰਮ ਹੁੰਦੀ ਆ ਕਿ ਇਹ ਸਾਡਾ ਗੁਰੂ ਦਾ ਸਿਧਾਂਤ ਨਹੀਂ ਸੀ।
ਹੂੰ ਹੂੰ। ਹੂੰ। ਜੀ ਜੀ। ਭਰਾ ਮਾਰੂ ਜੰਗ ਹੀ ਕਰੀ ਜਾਂਦੇ ਨੇ।
ਭਰਾ ਮਾਰੂ ਜੰਗ ਹੋ ਗਈ ਆ। ਤੁਸੀਂ ਲੋਕਾਂ ਨੂੰ ਨੀਵਾਂ ਦਿਖਾ ਕੇ ਆਪ ਉੱਚੇ ਥੋੜ੍ਹਾ ਹੋ ਸਕਦੇ ਆ, ਠੀਕ ਹੈ ਨਾ?
ਬਿਲਕੁਲ ਜੀ। ਜੀ ਜੀ।
ਔਰ ਸਾਰੇ ਲੱਗੇ ਹੋਏ ਆ, ਸਾਰੇ ਲੱਗੇ ਹੋਏ ਆ।
ਹੂੰ।
ਔਰ ਬੀਬੀ ਜਗੀਰ ਕੌਰ ਨੂੰ ਮੈਂ ਕੱਲ੍ਹ ਸੁਣਦਾ ਸੀਗਾ, ਉਹਨਾਂ ਨੇ ਵੀ ਗੱਲਾਂ ਇੱਦਾਂ ਦੀਆਂ ਆਖੀਆਂ ਗਈਆਂ ਕਿ ਉਹ ਕਹਿੰਦੇ ਮੈਂ ਐਕਸੈਪਟ ਨਹੀਂ ਕਰਦੇ ਨਵੇਂ ਆਏ ਸਿੰਘ ਸਾਹਿਬ।
ਹੂੰ ਜੀ।
ਕੀ ਉਹਨਾਂ ਦੇ ਪੱਲੇ ਕੀ ਹੈਗਾ?
ਹੂੰ ਹੂੰ ਹੂੰ।
ਹੁਣ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਆਏ ਆ, 20-25 ਸਾਲ ਤੋਂ ਉਹ ਕਥਾਵਾਚਕ ਆ ਔਰ ਗੁਰਬਾਣੀ ਦੇ ਨਾਲ ਸਮਰਪਿਤ ਹੈਗੇ ਆ।
ਹਾਂਜੀ ਜੀ। ਜੀ ਜੀ।
ਉਹ MA history ਦੀ ਵੀ ਹੈਗੀ, ਹਾਈਲੀ ਕੁਆਲੀਫਾਈਡ ਵੀ ਆ।
ਹਾਂਜੀ।
ਉਸ ਤੋਂ ਬਿਨਾਂ ਵੀ ਉਹਨਾਂ ਦਾ ਇੱਕ ਮਤਲਬ ਸਿੱਖ ਧਰਮ ਦੇ ਵਿੱਚ ਪ੍ਰਚਾਰ ਦੇ, ਸਿੱਖ ਧਰਮ ਪ੍ਰਚਾਰ ਦੇ ਵਿੱਚ ਬਹੁਤ ਵੱਡਾ ਸਥਾਨ ਵੀ ਹੈ।
ਬਿਲਕੁਲ ਜੀ।
ਅੱਛਾ, ਉਹਨਾਂ ਨੇ ਤੇ ਜਿਹੜੀ ਕਮੇਟੀ ਦਾ ਜੋ ਆਇਆ ਤਾਂ ਉਹਨਾਂ ਨੇ ਆਰਡਰ ਲੈਣਾ ਹੀ ਆ, ਨਹੀਂ ਤੁਸੀਂ ਲੈਣਾ ਨਹੀਂ ਚਾਹੀਦਾ ਸੀ। ਉਹ ਕੀ ਉਹ ਪ੍ਰੋਟੈਸਟ ਕਰਦੇ ਸੀ?
ਹੂੰ।
ਜੇ ਤੇ ਉਹਨਾਂ ਦੀ ਫਾਰਗੀ ਤੋਂ ਬਾਅਦ ਪੂਰੀ ਹੀ SGPC ਦੇ ਜਿੰਨੇ ਵੀ ਮਤਲਬ ਗ੍ਰੰਥੀ ਸਾਹਿਬਾਨ ਹੈਗੇ ਜਾਂ ਪ੍ਰਚਾਰਕ ਜਾਂ ਤਾਂ ਸਾਰੇ ਪ੍ਰੋਟੈਸਟ ਕਰ ਜਾਂਦੇ, ਫਿਰ ਰਿਜ਼ਾਈਨ ਕੀਤਾ, ਫਿਰ ਤਾਂ ਗੱਲ ਹੈਗੀ ਆ।
ਹੂੰ। ਜੀ।
ਜਦੋਂ ਬੰਦੇ ਕੰਮ ਹੀ ਕਰ ਰਹੇ ਆ ਤੇ ਉਹਨਾਂ ਨੇ ਤਾਂ ਭਾਣਾ ਮੰਨਣਾ ਹੀ ਆ, ਉਹ ਕੰਮ ਤੇ ਕਰਨਾ ਜਿਹੜੀ ਡਿਊਟੀ ਲੱਗੀ ਹੈ, ਹੈਨਾ।
ਹੂੰ। ਜੀ।
ਜਿਹੜੀ ਅਗਲੀ ਗੱਲ ਜਿਹੜੀ ਕਰਦੇ ਆ ਵੀ ਉੱਥੇ ਜੀ ਅੱਧੀ ਰਾਤ ਨੂੰ ਜਾ ਕੇ ਚੁਕਾ ਤਾ, ਜਿਵੇਂ ਉਹ ਪਿਛਲੀ ਵਾਰੀ ਉਹਨੇ ਭਾਜਪਾ ਨੇ ਮਹਾਰਾਸ਼ਟਰ ਵਿੱਚ ਮੁੱਖ ਮੰਤਰੀ ਸਹੁੰ ਜਦੋਂ ਦੋ ਵਾਰਾਂ ਚੁਕਾਤੀ ਸੀ, ਹੈਨਾ।
ਹਾਂਜੀ। ਜੀ ਜੀ ਜੀ।
ਜਦ ਤਾਂ ਹੈ ਹੀ ਸਿਆਸੀ ਕਰਨਾ।
ਹਾਂਜੀ। ਹੂੰ।
ਉਹਨਾਂ ਦਾ ਇਹ ਹੈਗਾ ਕਿ ਕਿਉਂਕਿ ਹੋਲਾ ਮਹੱਲਾ ਆ ਗਿਆ, ਕਿਉਂਕਿ ਉੱਥੇ ਰਸ਼ ਦੀ ਗੱਲ ਹੈਗੀ ਆ, ਇਸ ਕਰਕੇ ਕਦੇ ਉਹਨਾਂ ਨੇ ਮਤਲਬ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈਗੀ ਆ।
ਹਾਂਜੀ।
ਤਾਜ ਤੂਜ ਪੋਸ਼ੀ ਕੋਈ ਨਹੀਂ ਗੀ।
ਹੂੰ। ਹੂੰ।
ਤਾਜਪੋਸ਼ੀ ਸਿਰਫ ਇੱਕ ਲੋਕਾਂ ਨੇ ਨਾ ਬਿਆਨ ਦਿੱਤੇ ਆ, ਪੱਤਰਕਾਰਾਂ ਦੇ ਬਿਆਨ ਹੈਗੇ ਆ, ਠੀਕ ਆ।
ਠੀਕ ਹੈ ਜੀ।
ਤਾਜਪੋਸ਼ੀ ਦਾ ਕੋਈ ਸ਼ਬਦ ਨਹੀਂ ਗਾ।
ਹੂੰ।
ਤਾਜਪੋਸ਼ੀ ਜੇ ਹੋਵੇ ਵੀ ਤੇ ਪਾਪ ਵੀ ਨਹੀਂ ਗਾ, ਠੀਕ ਆ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ।
ਜੀ ਜੀ।
ਕੇਸਗੜ੍ਹ ਦੇ ਜਥੇਦਾਰ ਬਣਾਏ ਆ, ਉਹਨਾਂ ਨੂੰ ਅਡਹੋਕ ਸੇਵਾ ਦਿੱਤੀਆਂ ਹੈਗੀਆਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀਆਂ, ਉਹਨਾਂ ਦੀ ਕਾਬਲੀਅਤ ਦੇਖ ਦਿੱਤੀਆਂ, ਉਹਨਾਂ ਨੇ ਐਕਸੈਪਟ ਕਰ ਲਈਆਂ, ਠੀਕ ਆ।
ਹੂੰ ਹੂੰ ਹੂੰ। ਜੀ। ਹੂੰ।
ਦੂਸਰੀ ਗੱਲ ਹੈਗੀ ਆ ਕਿ ਤੁਸੀਂ ਦੇਖਿਆ ਕਿ ਜਦੋਂ ਮੁੱਖ ਮੰਤਰੀ ਬਣਦਾ ਕੋਈ, ਸਹੀ ਤੇ ਤਰੀਕਾ ਇਹ ਸੀ ਨਾ ਵੀ ਮੁੱਖ ਮੰਤਰੀ ਉਸ ਸਟੇਟ ਦੇ ਜਿਹੜੀ ਮਤਲਬ ਹੈਗਾ ਗਵਰਨਰ ਦਾ, ਉੱਥੇ ਸਹੁੰ ਖਾਣੀ ਹੁੰਦੀ ਉਹਨਾਂ ਨੇ।
ਹਾਂਜੀ। ਹਾਂਜੀ। ਹੂੰ ਹੂੰ ਹੂੰ।
ਲੇਕਿਨ ਅੱਜ ਕੱਲ੍ਹ ਕੀ ਚੱਲਦਾ, ਜਦੋਂ ਮੁੱਖ ਮੰਤਰੀ ਸਹੁੰ ਖਾਂਦਾ ਤੇ ਕਿੱਡਾ ਵੱਡਾ ਪਖੰਡ ਕਰਦੇ ਹੈਗੇ।
ਹੂੰ।
ਸਾਡੇ ਮੌਜੂਦਾ ਮੁੱਖ ਮੰਤਰੀ ਕਿੱਥੇ ਇੱਥੇ ਖੜਕੜਕਣਾ ਕਰਦੀ ਤੇ ਹਜ਼ਾਰਾਂ ਲੋਕ ਇਕੱਠੇ ਕਰ ਲਏ, ਤੇ ਉਦੋਂ ਰੰਗ ਹੀ ਇੱਕ ਬਸੰਤੀ ਆ ਗਿਆ ਸਾਰੇ ਪੰਜਾਬ ਦੇ ਵਿੱਚ, ਨਵਾਂ ਇਨਕਲਾਬ ਆ ਗਿਆ।
ਹਾਂਜੀ। ਜੀ ਜੀ ਜੀ। ਹੂੰ।
ਕੇਜਰੀਵਾਲ ਨੇ ਜਦੋਂ ਸਹੁੰ ਚੱਕੀ ਤੇ ਪਤਾ ਨਹੀਂ ਲੱਖਾਂ ਲੋਕ ਇਕੱਠੇ ਕਰ ਲਏ ਉਸ ਮਤਲਬ ਸਟੇਡੀਅਮ ਦੇ ਵਿੱਚ। ਜਦੋਂ ਹੁਣ ਕੇਜਰੀਵਾਲ ਘਰ ਬੈਠ ਗਿਆ ਤੇ ਦੂਜਿਆਂ ਨੇ ਵੀ ਡਰਾਮਾ ਉੱਡੇ ਰਚਿਆ। ਲੋੜ ਹੁੰਦੀ ਇਹਨਾਂ ਗੱਲਾਂ ਦੀ।
ਹੂੰ।
ਉਹ ਕੀ ਉਹ ਸ਼ਕਤੀ ਪ੍ਰਦਰਸ਼ਨ ਕਾਹਦਾ ਹੁੰਦਾ? ਆਪਣੀ ਹਉਮੈ ਦਾ ਪ੍ਰਦਰਸ਼ਨ, ਹਨਾ।
ਹੂੰ, ਵੀ ਅਸੀਂ ਜਿੱਤ ਗਏ ਹਾਂ ਜੀ।
ਜਿਹੜੀ ਇਹ ਧਰਮ ਦੀ ਗੱਲ ਹੈਗੀ ਆ, ਧਰਮ ਦੀ ਗੱਲ ਇੱਦਾਂ ਹੁੰਦੀ ਆ ਕਿ ਧਰਮ ਤੇ ਅੰਤਰ ਯਾਤਰਾ ਵਾ,
ਹੂੰ ਜੀ।
ਧਰਮ ਦਿਖਾਵਾ ਨਹੀਂ ਗਾ।
ਹੂੰ ਹੂੰ।
ਮੈਂ ਤੇ ਸੋਚਦਾ ਸੀਗਾ, ਮੈਂ ਪਰਸਨਲੀ ਗੱਲ ਕਰ ਰਿਹਾ, ਜੇਕਰ ਉਹਨਾਂ ਆਪਣੇ ਆਪ ਤੇ ਕਬਜ਼ਾ ਕੀਤਾ ਨਹੀਂ ਜਾ ਕੇ ਬਿਰਧ ਕਰ ਲਿਆ, ਕਬਜ਼ਾ ਥੋੜ੍ਹਾ ਕੀਤਾ ਕੋਈ।
ਹਾਂਜੀ। ਹੂੰ।
ਉਹਦੀ ਜਿਹੜੀ SGPC ਦੀ ਅੰਤਰਿਮ ਕਮੇਟੀ ਵੱਲੋਂ ਡਿਊਟੀ ਲਗਾਈ ਗਈ ਆ ਵੀ ਤੁਸੀਂ ਜਥੇਦਾਰ ਅਗਲੇ ਆ, ਠੀਕ ਆ।
ਹਾਂਜੀ ਜੀ।
ਉਹਨਾਂ ਨੇ ਜਾ ਕੇ ਉਹਨਾਂ ਨੂੰ ਪੰਜ ਜਿਹੜੇ ਪਿਆਰਿਆਂ ਕੋਲ ਸਰੋਪਾ ਲੈ ਲਿਆ, ਜੋ ਮਰਿਆਦਾ ਹੈਗੀ ਆ, ਤੇ ਗੱਲ ਨਿਬੜ ਗਈ।
ਹੂੰ।
ਉੱਥੇ ਜ਼ਰੂਰੀ ਥੋੜ੍ਹਾ ਵਾ ਕਿ ਤੁਸੀਂ ਜਲੌ ਕਰਨਾ, ਜਸ਼ਨ ਕਰਨਾ।
ਹੂੰ। ਪਰ ਕਈਆਂ ਦਾ ਇਹੀ ਕਹਿਣਾ ਵੀ ਤੁਸੀਂ ਮਰਿਆਦਾ ਦੀ ਉਲੰਘਣਾ ਕੀਤੀ।
ਉਹ ਕਿਉਂ ਮਰਿਆਦਾ ਕੋਈ ਨਹੀਂ ਹੁੰਦੀ ਹੈ, ਮਰਿਆਦਾ ਸਿਰਫ ਹੈਗੀ ਆ ਤੇ ਤੁਸੀਂ ਆਪਣੇ ਜਿਹੜੀ ਸੇਵਾ ਦਿੱਤੀ ਆ ਉਸ ਸਥਾਨ ਤੇ ਜਾ ਕੇ ਤੁਸੀਂ ਨਤਮਸਤਕ ਹੋ ਗਏ ਆ, ਤੁਸੀਂ ਗੁਰੂ ਸਾਹਿਬ ਦੇ ਕੋਲੋਂ ਲੈ ਲਿਆ, that's it.
ਹੂੰ। ਹੂੰ। ਹੂੰ।
ਹੁਣ ਨਿਹੰਗ ਸਿੰਘ ਕਹਿੰਦੇ ਵੀ ਅਸੀਂ ਨਹੀਂ ਉਹਨੂੰ ਮੰਨਦੇ ਕਿਉਂਕਿ ਸਾਨੂੰ ਸਾਡੀ ਹਉਮੈ ਨੂੰ ਪੱਠੇ 'ਚ ਪੈਸੇ ਨਹੀਂ ਪਹੁੰਚੇ ਉੱਥੇ, ਜੈਕਾਰੇ ਨਹੀਂ ਲੱਗੇ।
ਹਾਂਜੀ। ਹੂੰ।
ਦੂਜੀਆਂ ਸੰਸਥਾਵਾਂ ਕਹਿੰਦੇ ਸਾਨੂੰ ਨਹੀਂ ਪਤਾ ਲੱਗਾ। ਤੁਹਾਨੂੰ ਇਹ ਪਤਾ ਲੱਗ ਗਿਆ ਕਿ ਸਿਸਟਮ ਦੇ ਵਿੱਚ ਜਥੇਦਾਰ ਦੀ ਇੱਕ ਚੋਣ ਹੋਈ ਆ, ਜਥੇਦਾਰਾਂ ਨੇ ਇੱਕ ਸੇਵਾ ਸੰਭਾਲ ਲਈ ਆ, ਤੁਸੀਂ ਅਕਾਲ ਤਖ਼ਤ ਨੂੰ ਮੰਨਦੇ ਹੋ, ਸੇਵਾ ਕਰਦੇ ਹੋ, ਉਹਦੇ ਕੋਲ ਠੀਕ ਆ।
ਹੂੰ। ਹੂੰ।
ਗੱਲ ਤਾਂ ਹੈਗੀ ਵੀ ਜਥੇਦਾਰ ਸਾਹਿਬ ਨਵੇਂ ਜੁੜੇ ਆ, ਉਹ ਗੁਰਬਚਨ ਸਿੰਘ ਬਣਦੇ ਆ ਕਿ ਉਹ ਰਘਬੀਰ ਸਿੰਘ ਬਣਦੇ ਆ ਜਾਂ ਫੂਲਾ ਸਿੰਘ ਬਣਦੇ ਆ?
ਹੂੰ। ਹੂੰ। ਜੀ।
ਪੁਰਾਣੇ ਜਿੰਨੇ ਜਥੇਦਾਰਾਂ ਦੀਆਂ ਆਪਣੀਆਂ ਆਪਣੀਆਂ ਐਗਜ਼ਾਮਪਲਸ ਹੈਗੀਆਂ, ਤੇ ਅੱਜ ਤੱਕ ਨਹੀਂ ਦੇਖਿਆ ਕਿ ਜਥੇਦਾਰਾਂ ਦੇ ਕੀਤੇ ਹੋਏ ਹੁਕਮਨਾਮੇ ਵਾਪਸ ਨਾ ਹੋਏ ਹੋਣ, ਜਾਂ ਅਜਿਹੇ ਹੁਕਮਨਾਮੇ ਵੀ ਹੋਏ ਆ ਰੂੜ ਸਿੰਘ ਵਰਗਿਆਂ ਦੇ ਕੀਤੇ ਹੈਗੇ ਆ ਜਿੰਨਾ ਮਤਲਬ ਅਕਾਲ ਤਖਤ ਦਾ ਸਿਰ ਨੀਵਾਂ ਹੋਇਆ।
ਹੂੰ। ਹੂੰ। ਹੂੰ।
ਇਤਿਹਾਸ ਹੀ ਦੱਸਦਾ ਨਾ।
ਜੀ ਜੀ ਜੀ।
ਲੇਕਿਨ ਅਸੀਂ ਕਿਸੇ ਚੱਕ ਨੂੰ ਮੈਂ ਦੇਖਿਆ ਕਿ ਹੁਣ ਸੋਸ਼ਲ ਮੀਡੀਆ ਕਰਕੇ ਇੰਨੇ ਕੁ ਲੋਕ ਸਿਆਣੇ, ਇੰਨੇ ਕੁ ਸੁਨੇਹਾ ਦਿੰਦੇ ਆ ਕਿ ਜਿਹੜਾ ਫੈਸਲਾ ਸਾਡੇ ਮੁਤਾਬਕ ਹੋਵੇ।
ਹੂੰ। ਹੂੰ। ਜੀ ਬਿਲਕੁਲ।
ਹੁਣ ਮੈਂ ਕਹਿੰਦਾ ਮੇਰੇ ਮੁਤਾਬਕ, ਤੁਸੀਂ ਕਹਿੰਦੇ ਮੇਰੇ ਮੁਤਾਬਕ ਹੋਵੇ, ਜਿੰਨੀ ਸਾਡੀ ਸੋਚ ਹੈਗੀ ਆ, ਉਹ ਇਹ ਲੜਾਈ ਨਹੀਂ ਚਾਹੀਦੀ ਸਾਨੂੰ।
ਹੂੰ। ਜੀ। ਹੂੰ।
ਸਿੱਖ ਧਰਮ ਨੂੰ ਚਾਹੀਦਾ ਕਿ ਜਿਹੜੀ ਕਮੇਟੀ ਨੇ ਜੋ ਫੈਸਲਾ ਕੀਤਾ, ਤੇ ਤੁਸੀਂ ਦੇਖੋਗੇ ਮੈਂ ਦੇਖਦਾ ਕਿ ਮੈਂ ਨਹੀਂ ਦੇਖਿਆ ਕਿ ਕਦੇ ਵੀ ਇਹ ਜਥੇਦਾਰਾਂ ਦੇ ਜਿੱਦਾਂ ਕਹਿੰਦੇ ਸਵਾਗਤ ਲਈ ਤੇ ਕਰ ਲਿਆ, ਕੋਈ ਇਕੱਠ ਕਰ ਲਿਆ ਹੋਊਗਾ, ਤੇ ਜਾਣ ਲੱਗੇ ਤਾਂ ਪਤਾ ਲੱਗਦਾ ਵੀ ਉਹ ਪੈਰੀ ਜੁੱਤੀ ਵੀ ਨਹੀਂ ਪਾਉਣ ਦਿੰਦੇ ਜਾਂ ਭੱਜਾ, ਹੈ ਨਾ।
ਹੂੰ। ਜੀ। ਬਿਲਕੁਲ ਜੀ। ਹੂੰ।
ਇਹ ਖਤਮ ਹੋਣਾ ਚਾਹੀਦਾ। ਜੇ ਤੁਸੀਂ ਇੱਦਾਂ ਹੀ ਕਰਨਾ ਕਿ ਇਤਨੇ ਸੇਵਾਵਾਂ ਖਤਮ ਕਰਤੀਆਂ ਗਈਆਂ, ਹੈ ਨਾ, ਤੇ ਸੇਵਾਵਾਂ ਸ਼ੁਰੂ ਕਰਦੇ ਉਹਦੀ ਰੌਲੀ ਪਾਉਣ ਦੀ ਵੀ ਕੀ ਲੋੜ ਆ?
ਹੂੰ। ਜੀ। ਹੂੰ। ਬਿਲਕੁਲ।
ਤੁਹਾਡਾ ਇੱਕ ਪ੍ਰੈਸ ਨੋਟ ਆ ਜਾਵੇ, ਉਹਨਾਂ ਦੀ ਤਸਵੀਰ ਆ ਜਾਵੇ, ਅਖਬਾਰਾਂ 'ਤੇ ਲੱਗ ਜਾਵੇ ਵੀ ਇਹ ਜਥੇਦਾਰ ਸਾਹਿਬ ਨੇ ਸੇਵਾ ਸੰਭਾਲ ਲਈ, ਲੋਕਾਂ ਨੂੰ ਪਤਾ ਲੱਗ ਗਿਆ, ਪਛਾਣ ਹੋ ਗਈ।
ਹਾਂਜੀ। ਹੂੰ।
ਫਿਰ ਜਲੌ ਕਰਨ ਦੀ ਕੀ ਲੋੜ ਆ? ਜਲੌ ਤੇ ਹਉਮੈ ਦਾ ਪ੍ਰਗਟਾਵਾ ਵਾ।
ਸਹੀ ਹੈ ਜੀ।
ਤੁਸੀਂ ਇਹ ਸਾਨੂੰ ਨਹੀਂ ਪੁੱਛਿਆ ਗਿਆ, ਸਾਨੂੰ ਨਹੀਂ ਪੁੱਛਿਆ ਗਿਆ ਵੀ ਜਿੱਥੇ ਸੇਵਾ ਕਰੇ ਉਹਨੂੰ ਤਾਂ ਪੁੱਛ ਲਿਆ ਨਾ,
ਹੂੰ। ਜੀ।
ਉਹਨੂੰ ਤਾਂ ਪੁੱਛ ਹੀ ਲਿਆ।
ਹੂੰ।
ਮੈਂ ਹੈਰਾਨ ਹੁੰਦਾ ਕਈ ਵਾਰੀ ਵੀ ਜਦੋਂ ਇੱਦਾਂ ਦੀ ਵਿਚਾਰਧਾਰਾ ਆਉਂਦੀ ਹੈ, ਉਹ ਕਦੇ ਵੀ ਕਿਸੇ ਵੀ ਸੰਪਰਦਾ, ਕਿਸੇ ਵੀ ਧਰਮ ਦੇ ਹੱਕ 'ਚ ਨਹੀਂ ਹੁੰਦੀ।
ਹੂੰ।
ਜਿਸ ਮੋੜ 'ਤੇ ਅੱਜ ਸਿੱਖ ਧਰਮ ਜੂਝ ਰਿਹਾ ਹੈਗਾ, ਜਿਸ ਮੋੜ 'ਤੇ ਉਹ ਖੜ੍ਹੇ ਹੈਗੇ ਆ, ਮੈਨੂੰ ਨਹੀਂ ਲੱਗਦਾ ਕਿ ਇਹ ਕਿਸੇ ਬੇੜੀ ਤਣ ਪੱਤਣ ਲੱਗੂਗੀ ਕਿਤੇ, ਹੈ ਨਾ।
ਹਾਂਜੀ। ਹੂੰ। ਜੀ।
ਅਸੀਂ ਮੰਨ ਹੀ ਨਹੀਂ ਰਹੇ। ਜਦ ਕਿ ਉਹਨਾਂ ਨੇ ਆਖਿਆ ਕਿ ਜੋ ਮਤਲਬ ਧਰਮ ਦੀ ਮਰਯਾਦਾ ਪ੍ਰਪੇਖ ਜਿਹੜੇ ਫੈਸਲੇ ਹੋਏ ਹੈਗੇ ਆ ਉਹ ਇਹਨਾਂ ਮੈਂ ਲਾਗੂ ਹੋਣਗੇ, ਠੀਕ ਹੈ ਨਾ, ਜਿੱਥੇ ਰਾਜਨੀਤੀ ਨਹੀਂ ਹੋਣਗੇ।
ਜੀ। ਹਾਂਜੀ। ਹੂੰ।
ਹੁਣ ਗੱਲ ਤਾਂ ਸਪਸ਼ਟ ਹੈਗੀ ਆ।
ਜੀ।
ਹੁਣ ਗੱਲ ਹੈਗੀ ਕਿ ਹੁਣ ਜਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਜੋ ਕਹਿ ਰਹੇ ਉਹ ਹੋ ਜਾਵੇ, ਹਨਾ।
ਹੂੰ।
ਹੁਣ ਦੂਜੇ ਪਾਸੇ ਸਾਡੇ ਸਾਬਕਾ ਜਥੇਦਾਰ ਹੈਗੇ ਭਾਈ ਰਣਜੀਤ ਸਿੰਘ ਜੀ, ਉਹ ਪਤਾ ਕੀ ਕਹਿੰਦੇ ਆ?
ਹੂੰ ਹੂੰ।
ਉਹਨਾਂ ਨੂੰ ਪੁੱਛਿਆ ਕਿਸੇ ਪੱਤਰਕਾਰ ਨੇ, ਕਹਿੰਦਾ ਜੀ ਤੁਸੀਂ ਨਵੇਂ ਜਥੇਦਾਰ ਦਾ welcome ਕਰਦੇ ਹੋ?
ਹੂੰ।
ਕਹਿੰਦੇ ਨਹੀਂ। ਕਹਿੰਦੇ ਵਿਰੋਧ ਕਰਦੇ ਹੋ? ਕਹਿੰਦੇ ਨਹੀਂ।
ਹੂੰ। ਫਿਰ ਦੋਨਾਂ ਚੋਂ ਕੁਛ ਨਹੀਂ।
ਉਹ ਕਹਿੰਦੇ ਜੇ ਮੈਂ welcome ਕਰਦਾ, ਇਹਦਾ ਮਤਲਬ ਜਿਹਨਾਂ ਨੂੰ ਫਾਰਗ ਕੀਤਾ ਉਹਨਾਂ ਦੇ ਮੈਂ ਚੰਗਾ ਸਮਝਦਾ, ਤਸਦੀਕ ਕਰਦਾ, ਕਿਉਂਕਿ ਮਰਿਆਦਾ ਉੱਥੇ ਵੀ ਪਾਲਣ ਨਹੀਂ ਹੋਈ।
ਹੂੰ। ਹੂੰ।
ਬੇਸ਼ੱਕ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਸਾਨੂੰ ਦੁੱਕੀ ਤਿੱਕੀ ਮੰਨਦੇ ਸੀ, ਉੱਥੇ ਬੈਠ ਕੇ ਕਹਿੰਦੇ ਵੀ ਇਹ ਜ਼ਿਆਦਾ ਦੁੱਕੀ ਤਿੱਕੀ ਗੱਲਾਂ ਕਰਨਗੇ, ਕੀ ਕਰਾਂਗੇ, ਉਹਨਾਂ ਦੀ ਭਾਸ਼ਾ ਨਹੀਂ ਸੀ ਸਹੀ।
ਹੂੰ। ਜੀ ਜੀ ਜੀ।
ਲੇਕਿਨ ਕਹਿੰਦੇ ਜਿਹੜੀ ਪਰੰਪਰਾ ਚੱਲਦੀ ਹੈ ਠੀਕ ਨਹੀਂ ਗੀ।
ਹੂੰ।
ਜੇ ਮੈਂ ਉਹਨੂੰ welcome ਕਰਦਾ, ਕਹਿੰਦੇ ਮੈਂ ਉਹਨਾਂ ਦੇ ਵਿਰੋਧ 'ਚ ਬੋਲਦਾ, ਤੇ ਜੇ ਮੈਂ ਕਹਿੰਦਾ ਵੀ ਨਹੀਂ ਮੈਂ ਵਿਰੋਧ ਕਰਦਾ, ਫਿਰ ਮੈਂ ਉਹਨਾਂ ਦੇ ਹੱਕ 'ਚ ਬੋਲਦਾ, ਮੈਂ ਹੱਕ 'ਚ ਨਹੀਂ ਬੋਲ ਸਕਦਾ, ਮੈਂ ਕਰਾਂ।
ਹੂੰ। ਹੂੰ। ਬਿਲਕੁਲ, ਦੋਨਾਂ ਪਾਸੇ ਹੀ ਫਸਦੇ ਨੇ ਨਾ।
ਹੁਣ ਜਿਹੜਾ ਉਸ ਲੈਵਲ ਦਾ ਜਿਹੜਾ ਸਿੱਖ ਹੈਗਾ, ਜਿਹੜਾ ਸਿੰਘ ਹੈਗਾ, ਉਹ ਇਹ ਸੋਚਦਾ ਮੈਂ ਕੀ ਕਰਾਂ।
ਹੂੰ।
ਜਿਨ੍ਹਾਂ ਦਾ ਕੋਈ ਲੈਵਲ ਹੈ ਨਹੀਂ ਗੇ, ਉਹ ਮਰਜ਼ੀ ਵਿਰੋਧ ਕਰੀ ਜਾਂਦੇ ਆ, ਮਰਜ਼ੀ ਹੱਕ 'ਚ ਬੋਲੀ ਜਾਂਦੇ ਆ।
ਹੂੰ।
ਗੱਲ ਹੈਗੀ ਜਿਹੜੀ ਪਰੰਪਰਾ ਚੱਲਦੀ ਹੈਗੀ ਆ, ਉਹ ਪਰੰਪਰਾ ਕਿਵੇਂ ਚੱਲਣੀ ਚਾਹੀਦੀ।
ਹੂੰ।
ਹੁਣ ਇਹ ਨਹੀਂ ਉਹ ਇੱਦਾਂ ਹੋ ਗਿਆ ਜੀ, ਉਹ 2 ਵਜੇ ਚੱਕਿਆ, 3 ਵਜੇ ਚੱਕਿਆ ਜੀ।
ਜੀ ਜੀ।
ਦੂਜੇ ਪਾਸੇ ਜਦੋਂ ਇਹ ਪ੍ਰਚਾਰਕ ਗੱਲ ਕਰਦੇ ਆ, ਉਹ ਕਹਿੰਦੇ ਵੀ 12 ਵਜੇ ਤੋਂ ਬਾਅਦ ਹੀ ਸਮਾਂ ਹੁੰਦਾ ਸਿਮਰਨ ਦਾ।
ਹੂੰ ਹੂੰ। ਹੂੰ। ਬਿਲਕੁਲ, ਸਵਖਤ ਦਾ ਸਮਾਂ ਹੈ ਨਾ।
ਜਿਹੜਾ ਅੰਮ੍ਰਿਤ ਵੇਲਾ ਉਹ ਗੁਰੂ ਵੇਲਾ ਕਹਿੰਦੇ ਸਟਾਰਟ ਹੀ 12 ਵਜੇ ਤੋਂ ਬਾਅਦ ਹੁੰਦਾ, ਜੋ ਦਿਨ ਚੜ੍ਹਦਾ ਹੈਗਾ।
ਹਾਂਜੀ। ਹੂੰ।
ਤੇ ਇਹਦੇ ਵਿੱਚ ਕਿਤੇ ਲਿਖਿਆ ਵੀ 10 ਵਜੇ, 10 ਵਜੇ ਟਾਈਮ ਦਿੱਤਾ ਉਹਨਾਂ ਨੇ ਪਹਿਲਾਂ।
ਹੂੰ।
ਉਹ ਫਿਰ ਇਹ ਵੀ ਗੱਲ ਹੈਗੀ ਆ, ਜਦੋਂ ਤੁਹਾਡੇ ਆਸੇ-ਪਾਸੇ ਵਿਰੋਧ ਚੱਲ ਰਿਹਾ ਹੋਵੇ, ਜਦੋਂ ਖੱਪ ਪੈ ਰਹੀ ਹੋਵੇ, ਜੇ ਤਾਂ ਕੰਮ ਸਮੂਥਲੀ ਚੱਲਦਾ, ਫਿਰ ਜਥੇਦਾਰ ਬਦਲ ਗਏ, ਨਵੇਂ ਆ ਗਏ, ਉਹ ਗੱਲ ਕੁਛ ਨਹੀਂ ਗੀ, ਹੈ ਨਾ।
ਜੀ। ਹੂੰ। ਹਾਂਜੀ।
ਦੇਗ ਕਰਾਓ, ਪ੍ਰਸ਼ਾਦ ਵੰਡੋ ਤੇ ਉਹਨਾਂ ਸਰੋਪਾ ਦਿਓ, ਕੰਮ ਸ਼ੁਰੂ ਹੋ ਗਿਆ।
ਜੀ। ਹੂੰ ਹੂੰ।
ਜਦੋਂ ਰੌਲਾ ਹੀ ਪਿਆ ਹੋਇਆ,
ਹੂੰ।
ਰੌਲਾ ਹੀ ਪਿਆ ਹੋਇਆ, ਤੇ ਉਹਦੇ ਵਿੱਚ ਤੇ ਜਿਹੜੀ ਮੈਨੇਜਮੈਂਟ ਨੇ ਆਪਣੇ ਆਪ ਨੂੰ ਸਕੇਪ ਕਰਨਾ ਹੀ ਆ ਵੀ ਇੱਥੇ ਰੌਲਾ ਵੀ ਨਾ ਪਵੇ, ਇੱਥੇ ਆ ਕੇ ਹੋਰ ਨਾ ਨਿਹੰਗ ਚੱਕ ਕੇ ਆਪਣੀਆਂ ਕਿਰਪਾਨਾਂ ਖਿੱਚੀ ਫਿਰਨ।
ਹੂੰ। ਹੂੰ। ਹੜਕੰਪ ਨਾ ਮਚਾਉਣ ਕੋਈ।
ਤੁਸੀਂ ਧਰਮ ਦੀ ਗੱਲ ਇੰਨੀ ਨਿਮਰ ਵਾ, ਸਾਡੇ ਗੁਰੂ ਸਾਹਿਬਾਨ ਨੇ ਜਾਂ ਸਾਡੇ 11ਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਵੱਲੋਂ ਤੇ ਆਉਂਦਾ ਸਰਬੱਤ ਦਾ ਭਲਾ, ਕੋਈ ਹੈ ਹੀ ਨਹੀਂਗਾ।
ਜੀ ਜੀ। ਜੀ। ਹੂੰ।
ਤੇ ਹੁਣ ਸਾਰਿਆਂ ਤੇ ਮਿਆਨਾਂ ਚੋਂ ਕਿਰਪਾਨਾਂ ਕੱਢੀ ਫਿਰਦੇ ਆ।
ਹੂੰ।
ਮਤਲਬ ਇਹ ਨਹੀਂ ਸੀ ਗੱਲ, ਅਸੀਂ ਕਿਸੇ ਨੂੰ ਸਹਿਣ ਹੀ ਨਹੀਂ ਕਰ ਰਹੇ, ਸਹਿਣਸ਼ੀਲਤਾ ਸਾਡੀ ਖਤਮ ਹੋ ਚੁੱਕੀ ਆ, ਉੱਥੋਂ ਹੀ ਹਾਰ ਗਏ ਆ।
ਹੂੰ।
ਇਹਨਾਂ ਹਾਲਾਤਾਂ ਦੇ ਵਿੱਚ ਮੈਨੂੰ ਲੱਗਦਾ ਹੁੰਦਾ ਕਿ ਇਹ ਨਹੀਂ ਚੰਗਾ ਲੱਗਦਾ ਕਿ ਕੋਈ ਵੀ ਸਿੰਘ ਸਾਹਿਬਾਨ ਜਿਹਨਾਂ ਡਿਊਟੀ ਦਿੱਤੀ ਗਈ ਹੈਗੀ ਆ, ਜਿਨ੍ਹਾਂ ਨੇ ਸੇਵਾਵਾਂ ਲਈਆਂ ਹੈਗੀਆਂ, ਉਹ ਸਤਿਕਾਰਯੋਗ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਡੇ ਸਤਿਕਾਰਯੋਗ ਹੈਗੇ ਆ ਸਿੱਖ ਧਰਮ ਦੇ।
ਹੂੰ ਹੂੰ। ਜੀ।
ਹੁਣ ਇਹ ਥੋੜ੍ਹਾ ਗੱਲ ਵੀ 2 ਦਸੰਬਰ ਨੂੰ ਫੈਸਲੇ ਹੋਏ ਸੀਗੇ ਤੇ ਉਸ 2 ਦਸੰਬਰ ਤੋਂ ਪਹਿਲਾਂ ਤੁਸੀਂ ਉਹਨਾਂ ਨੂੰ ਸਾਰੇ ਉਲਟ ਮੰਨਦੇ ਸੀ, ਉਹਨਾਂ ਨੂੰ ਮੰਨਦੇ ਨਹੀਂ, ਕਹਿੰਦੇ ਬਾਦਲਾਂ ਦੇ ਹੀ ਉਹ ਚੇਲੇ ਆ।
ਹੂੰ। ਹਾਂਜੀ।
ਜਿੱਦਣ 2 ਦਸੰਬਰ ਨੂੰ ਫੈਸਲਾ ਕਰਤਾ, ਬਾਦਲਾਂ ਖਿਲਾਫ ਕਰਤਾ, ਕਹਿੰਦੇ ਕਮਾਲ ਕਰਤੀ ਉਹਨੇ।
ਹੂੰ।
ਅਸੀਂ ਕਿਸੇ ਚੱਲਦੇ ਮੈਚ ਦੇ ਦਰਸ਼ਕ ਨਾ ਬਣੀਏ, ਠੀਕ ਆ।
ਹੂੰ। ਜੀ।
ਅਸੀਂ ਦੇਖਣਾ ਕਿ ਪਿੱਛੇ ਕੀ ਹੋ ਰਿਹਾ ਹੈਗਾ।
ਬਿਲਕੁਲ ਸਹੀ ਜੀ।
ਅਸੀਂ ਮਤਲਬ ਮੈਂ ਅਪੀਲ ਕਰਦਾ ਵੀ ਇੱਦਾਂ ਦਾ ਪ੍ਰਚਾਰ ਕਰਕੇ ਆਪਣੇ ਧਰਮ ਨੂੰ ਇੱਥੇ ਥੱਲੇ ਨਾ ਲੈ ਜਾਓ, ਇੱਦਾਂ ਡਾਊਨ ਨਾ ਕਰ ਦਿਓ ਵੀ ਤੁਸੀਂ ਕੋਈ ਗੱਲ ਕਰੋ ਕਿ ਖਤਮ ਹੀ ਕਰ ਦੇਣਾ ਅਸੀਂ ਉਹਨਾਂ ਨੂੰ, ਆਹ ਖਤਮ ਕਰ ਦੇਣਾ ਜਾਂ ਕਿਸੇ ਨੂੰ ਕਿੱਦਾਂ ਜੀਵਤ ਕਰਨਾ ਹੈਗਾ।
ਹੂੰ। ਜੀ। ਹੂੰ। ਹੂੰ।
ਮਤਲਬ ਗੱਲ ਹੈਗੀ ਹੈ ਕਿ ਹਰ ਗੱਲ ਮੈਂ ਦੇਖਦਾ ਕਿ ਬਹੁਤ ਚੈਨਲ ਦੇ ਉੱਤੇ ਇੱਦਾਂ ਬੜੇ ਬੜੇ ਚੰਗੇ ਚੰਗੇ ਸਿਆਣੇ ਲੋਕ ਇੰਨੀਆਂ ਨਿਆਣੀਆਂ ਗੱਲਾਂ ਕਰਦੇ ਕਿ ਸਾਡੇ ਪੱਤਰਕਾਰ ਵੀ ਲੱਗੇ ਹੋਏ ਆ, ਹੈ ਨਾ, ਬੜੇ ਉਹ ਫੈਸਲਾ ਕਰ ਰਹੇ ਹੈਗੇ ਆ ਵੀ ਇੱਦਾਂ ਨਹੀਂ ਸੀ ਹੋਣੀ ਚਾਹੀਦੀ, ਇਹ ਤੇ ਮਤਲਬ ਨਾ ਗੁਨਾਹ ਹੋ ਗਿਆ, ਪਿਛਲੇ ਕਦੀ ਹੋਇਆ ਹੀ ਨਹੀਂ ਪਹਿਲਾਂ, ਅੱਜ ਨਵਾਂ ਕਿਉਂ ਹੋ ਗਿਆ?
ਹੂੰ ਜੀ। ਹੂੰ ਹੂੰ
ਮੈਂ ਕਹਿੰਦਾ ਜੇ ਨਵਾਂ ਇੱਦਾਂ ਹੋਇਆ, ਇਹ ਪਿਰਤ ਪੈਣੀ ਚਾਹੀਦੀ ਹੈ ਵੀ ਬਿਨਾਂ ਕਿਸੇ ਕੌਰ ਦੇ, ਬਿਨਾਂ ਕਿਸੇ ਜਲੌ ਦੇ ਹੀ ਉਹਨਾਂ ਨੂੰ ਆਪਣੀਆਂ ਸੇਵਾਵਾਂ ਸ਼ੁਰੂ ਕਰਨੀਆਂ ਚਾਹੀਦੀਆਂ, ਤਾਂ ਕਿ ਲੋਕਾਂ ਦੀ ਪਾਰਟੀਸਪੇਸ਼ਨ ਜਿਹੜੀ ਹੈਗੀ ਆ ਉਹ ਸਤਿਕਾਰ ਦੀ ਰਹੇ, ਹਉਮੈ ਦੀ ਨਾ ਹੋਵੇ ਕਿ 100 ਬੰਦਾ ਉਹਦੇ ਹੱਕ 'ਚ ਖੜ੍ਹਾ ਆ ਜਾਵੇ, 200 ਬੰਦਾ ਉਹਦੇ ਵਿਰੋਧ 'ਚ ਆ ਜਾਵੇ, ਉੱਥੇ ਝੰਡੇ ਹੋਰ ਚੱਲੀ ਜਾਣ।
ਹੂੰ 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 ਜੀ। ਹੂੰ ਬਿਲਕੁਲ ਜੀ, ਬਿਲਕੁਲ।
ਤੁਸੀਂ ਤੇ ਹੁਣ ਤੱਕ ਕਿੰਨੇ ਵਰ੍ਹੇ ਹੋ ਗਏ ਸਰਬੱਤ ਖਾਲਸਾ ਸੱਦੇ ਨੂੰ, ਤੁਹਾਡੇ ਇੱਥੇ ਇਹ ਵੀ ਜ਼ਰੂਰਤ ਨਹੀਂ ਸਰਬੱਤ ਖਾਲਸਾ ਸੱਦ ਕੇ ਕੋਈ ਫੈਸਲਾ ਕਰ ਲਈਏ, ਹੈਂ।
ਹੂੰ ਜੀ।
ਤੁਸੀਂ ਇੱਕ ਉਹਨਾਂ ਦੀ ਕਹਿ ਰਹੇ ਵੀ ਉਹਨਾਂ ਦੀਆਂ ਜਿਹੜੀਆਂ ਵੋਟਾਂ ਜਿਹੜੀਆਂ ਹੈਗੀਆਂ, ਅੱਜ ਨਾ ਕਿਤੇ ਇੱਥੋਂ ਕਰਤਾਰਪੁਰ ਤੋਂ ਹੈਗੇ ਆ ਭਗਵੰਤ ਸਿੰਘ ਜਥੇਦਾਰ ਹੈਗੇ ਆ, ਉਹਨਾਂ ਨੇ ਜਿਹੜੀਆਂ ਹੁਣ ਤੱਕ ਪਰਚੀਆਂ ਕੱਟੀਆਂ ਸੀ ਨਾ, ਉਹ ਉਹਨਾਂ ਸਿਰ 'ਤੇ ਚੱਕੀਆਂ, ਕਹਿੰਦੇ ਯਾਰ ਇੱਦਾਂ ਬਰਦਾਸ਼ਤ ਨਹੀਂ ਹੁੰਦਾ, ਉਹਨਾਂ ਜਾ ਕੇ ਖੂਹ ਛੱਡਦੀਆਂ ਅਕਾਲੀ ਦਲ ਦੀਆਂ ਮੈਂਬਰਸ਼ਿਪ ਦੀਆਂ, ਭਾਵੁਕ ਹੋ ਗਏ, ਹੈ ਨਾ।
ਹਾਂਜੀ। ਹੂੰ ਹੂੰ ਜੀ। ਹੂੰ
ਸ਼੍ਰੋਮਣੀ ਅਕਾਲੀ ਦਲ ਦੀ ਤਾਂ ਗੱਲ ਹੀ ਹੋਣੀ। ਤੁਸੀਂ ਹੈਰਾਨਗੀ ਗੱਲ ਦੇਖੋ ਕਿ ਇਸ ਐਪੀਸੋਡ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਿਤੇ ਬੋਲਦੇ ਨਹੀਂ, ਕਦੀ ਬਿਆਨ ਸੁਣਿਆ?
ਹੂੰ ਹੂੰ ਉਹਨਾਂ ਦਾ ਕਦੀ ਨਹੀਂ ਆਇਆ ਕੋਈ ਵੀ ਬਿਆਨ ਉਹਨਾਂ ਦਾ।
ਉਹਨੂੰ ਕਹਿੰਦੇ ਵੀ ਉਹ ਬੰਦਾ ਨਲਾਇਕ ਆ, ਉਹ ਕੰਮ ਦਾ ਨੀਗਾ, ਕਾਹੇ ਜੋਗਾ ਨੀਗਾ, ਤੇ ਸਾਰਾ ਜ਼ੋਰ ਕੀ ਲੱਗਾ ਪਿਆ ਯਾਰ ਉਹਨੂੰ ਹਟਾ ਦਿਓ, ਨਲਾਇਕ ਆ ਤੇ ਫਿਰ ਤਾਂ ਨਲਾਇਕ ਹੀ ਆ,
ਹੂੰ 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 ਫੇਕਾ ਤੋਂ ਉਹਦੇ ਪਿੱਛੇ ਪਏ ਨੇ, ਹਨਾ ਜੀ।
ਹੈ ਨਾ ਜੀ। ਮੈਂ ਹੈਰਾਨ ਜਦੋਂ 2 ਦਸੰਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਸਕ੍ਰਿਪਟ ਲਿਖੀ ਗਈ ਹੈ, ਉਹ 'ਚ ਕੀ ਲਿਖਿਆ ਸੀ ਵੀ ਜਿਹੜੀ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਹੈਗਾ, ਜਿਹੜੀ ਨੇਤਾ ਹੈਗੀ ਆ, ਜਿਹੜੀ ਮਤਲਬ ਇਹ ਕੌਮ ਨੂੰ ਅਗਵਾਈ ਦੇਣ ਦੇ ਯੋਗ ਨਹੀਂ,
ਹਾਂਜੀ। ਹੂੰ ਹੂੰ ਜੀ। ਹੂੰ
ਇਹ ਖਤਮ ਕਰਤੇ ਉਹਨਾਂ ਨੇ। ਉਹ 'ਚ ਖਤਮ ਸੁਖਬੀਰ ਨੇ ਕੀਤਾ, ਜਿਨ੍ਹਾਂ ਨੇ ਤਨਖਾਹ 2-2 ਦਿਨ 4-4 ਦਿਨ ਸੇਵਾ ਕੀਤੀ ਸਾਰੇ ਹੀ, ਚਾਹੇ ਵਿਰੋਧੀ ਧਿਰ ਸੀ ਜਾਂ ਬਾਗੀ ਜਾਂ ਦਾਗੀ, ਉਹ ਸਾਰੇ ਹੀ ਉਹਨਾਂ ਨੇ ਜ਼ੀਰੋ ਕਰਤੇ।
ਹੂੰ ਹੂੰ ਹੂੰ
ਤੇ ਫਿਰ ਦੁਬਾਰਾ ਤੁਸੀਂ ਬਾਹਰੋਂ ਨਵੇਂ ਲੈ ਕੇ ਆਓ ਫਿਰ।
ਹੂੰ
ਤੇ ਉਹ ਜਿਹੜੀ ਕਮੇਟੀ ਹੈ ਉਹਨਾਂ ਬਦਲਾ ਲਊ ਭਾਵਨਾ ਕੀ ਕੀਤੀ ਉਹਨਾਂ ਨੇ 2 ਦਸੰਬਰ ਨੂੰ ਜਿਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਤਾਂ ਯੋਗ ਹੀ ਨਹੀਂ ਰਹੇ ਕੌਮ ਦੀ ਨੁਮਾਇੰਦਗੀ ਕਰਨ ਲਈ, ਤੇ ਉਹਨਾਂ ਨੇ ਕਿਹਾ ਤੁਸੀਂ ਧਰਮ ਦੀ ਨੁਮਾਇੰਦਗੀ ਕਰਨ ਦੇ ਯੋਗ ਨਹੀਂ ਰਹੇ, ਤਿੰਨੇ ਬਾਹਰ ਕੱਢਤੇ, ਹੈ ਨਾ।
ਹੂੰ ਹੂੰ
ਮਤਲਬ ਉਹਨਾਂ ਨੇ ਉਹਨਾਂ ਨੂੰ ਵੀ ਇਹੀ ਸਾਬਤ ਕੀਤਾ ਨਾ ਵੀ ਜੇਕਰ ਅਸੀਂ ਕੌਮ ਦੀ ਨੁਮਾਇੰਦਗੀ ਕਰਨ ਦੇ ਯੋਗ ਨਹੀਂ ਰਹੇ ਤੁਹਾਡੇ ਮੁਤਾਬਕ, ਤੇ ਜਿਹੜੀ ਸਾਡੇ ਮੁਤਾਬਕ ਜਿਹੜੀ ਮੈਨੇਜਰ ਕਮੇਟੀ ਜਿਹੜੀ ਤੁਹਾਨੂੰ ਬਣਾਉਂਦੀ ਆ ਤੇ ਢਾਉਂਦੀ ਆ, ਉਹਦੇ ਮੁਤਾਬਕ ਤੁਸੀਂ ਵੀ ਯੋਗ ਨਹੀਂ ਰਹੇ, ਉਹ ਵੀ ਫਰਕ ਕਰਤੇ।
ਜੀ। ਹਾਂਜੀ। ਹੂੰ ਹੂੰ ਤੁਸੀਂ ਵੀ ਨਹੀਂ ਰਹੇ। ਹੂੰ
ਅਸੀਂ ਇਹਦਾ ਮਤਲਬ ਯੋਗ ਕੌਣ ਰਹਿ ਗਿਆ?
ਹੂੰ
ਆਹ ਲੋਕ ਸੰਤਾਪ ਭੋਗਣ ਵਾਲੇ। ਉਹ ਕਹਿੰਦੇ ਲੋਕਾਂ ਦੇ ਮਨ ਉਦਾਸ ਹੈ, ਲੋਕਾਂ ਦੇ ਮਨ ਉਦਾਸ ਹੋਣਗੇ, ਲੋਕਾਂ ਨੂੰ ਠੇਸ ਲੱਗ ਰਹੀ ਆ ਵੀ ਤੁਸੀਂ ਜਿਨ੍ਹਾਂ ਨੂੰ ਆਗੂ ਬਣਾਇਆ ਕਰ ਕੀ ਰਹੇ ਹੋ ਤੁਸੀਂ, ਹੈ ਨਾ।
ਹੂੰ ਬਿਲਕੁਲ ਜੀ। ਹੂੰ
ਇਸ ਕਰਕੇ ਇਹ ਗੱਲ ਹੈਗੀ ਆ, ਅਸੀਂ ਨਹੀਂ ਹੋ ਰਿਹਾ ਉਹ।
ਹੂੰ ਬਿਲਕੁਲ ਜੀ। ਸੋ ਖਹਿੜਾ ਸਾਹਿਬ, ਮਸਲੇ ਹੋਰ ਵੀ ਨੇ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।